ਆਸ਼ਿਕ ਆਸ਼ਿਕ ਸਭ ਕੋਈ ਆਖੇ ਟੇਢੀ ਪਗੜੀ ਧਰ ਕੇ। ਬਈ ਅਸੀਂ ਵੀ ਗੁਰੂ ਨਾਲ ਬੜਾ ਪਿਆਰ ਕਰਨੇ ਆ, ਪ੍ਰੇਮ ਕਰਨੇ ਆ, ਪਤਾ ਉਦੋਂ ਲੱਗਦੀ ਹੈ ਜਦੋਂ ਫਿਰ ਗੁਰੂ ਕੋਈ ਪਰਚਾ ਪਾ ਦਿੰਦਾ। ਜੀ ਅਸੀਂ ਬੜੇ ਨਿਤਨੇਮੀ ਹਾਂ, ਅਸੀਂ ਬੜੇ ਅੰਮ੍ਰਿਤ ਵੇਲੇ ਉੱਠਨੇ ਹਾਂ, ਬੜਾ ਨਿਤਨੇਮ ਕਰਨੇ ਹਾਂ। ਜਦੋਂ ਕਲਗੀਧਰ ਪਾਤਸ਼ਾਹ ਚਮਕੌਰ ਦੀ ਕੱਚੀ ਗੜੀ ਜਿੱਥੇ ਲੱਖਾਂ ਦੀ ਫੌਜ ਨੇ ਘੇਰਾ ਘੱਤਿਆ, ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਸ਼ਹੀਦ ਹੋ ਗਏ। ਕਈ ਸਿੰਘ ਪਿਆਰੇ ਸ਼ਹੀਦ ਹੋ ਗਏ। ਲੱਖਾਂ ਦੀ ਫੌਜ ਨੇ ਕੱਚੀ ਗੜੀ ਨੂੰ ਘੇਰਿਆ ਤੇ ਉਸ ਵੇਲੇ ਜਿਹੜੇ ਥੋੜ੍ਹੇ ਜਿਹੇ ਸਿੰਘ ਰਹਿ ਗਏ, ਉਹਨਾਂ ਬੇਨਤੀ ਕੀਤੀ, ਪਾਤਸ਼ਾਹ ਹੁਣ ਤੁਸੀਂ ਇੱਥੋਂ ਚਲੇ ਜਾਓ, ਕਿਉਂਕਿ ਜੇ ਤੁਸੀਂ ਰਹੇ ਤਾਂ ਸਾਡੇ ਵਰਗੇ ਕਈ ਬਣਾ ਦਿਓਗੇ, ਪਰ ਅਸੀਂ ਸਾਰੇ ਮਿਲ ਕੇ ਇੱਕ ਤੈਨੂੰ ਨਹੀਂ ਬਣਾ ਸਕਦੇ। ਉਚਾਰਨ ਕਰੋ ਸ੍ਰੀ ਸਾਹਿਬ ਨੇ ਆਖਿਆ, khalsa ਜੀ ਮੈਂ ਤੁਹਾਨੂੰ ਆਪਣਾ ਰੂਪ ਆਖਿਆ ਤੇ ਪੰਜ ਪਿਆਰਿਆਂ ਦਾ ਹੁਕਮ, ਸਿੰਘ ਰੂਪ, ਸਿੰਘਾਂ ਦੇ ਰੂਪ ਵਿੱਚ ਹੁਣ ਮੈਨੂੰ ਜਾਣਾ ਪਏਗਾ। ਜਾਣ ਵੇਲੇ ਸਾਹਿਬ ਕਹਿਣ ਲੱਗੇ, ਭਾਈ ਦਇਆ ਸਿੰਘ ਜੀ ਤੁਸੀਂ ਇਸ ਤਾਰੇ ਦੀ ਸੀਧ ਤੇ ਤੁਰੇ ਆਉਣਾ। ਜਿਹੜੇ ਸਿੰਘ ਪਿਆਰੇ ਸਨ ਜਾਣਦੇ ਸਨ ਅਜੇ ਇਹਨਾਂ ਨੇ ਹੋਰ ਮੇਰੇ ਨਾਲ ਰਹਿਣਾ, ਤੇ ਕਲਗੀਧਰ ਪਾਤਸ਼ਾਹ ਜਾਣਦੇ ਸਨ ਇੱਥੇ ਕਿਤਨੇ ਕਿਸ ਕਿਸ ਨੇ ਸ਼ਹੀਦੀਆਂ ਪਾਣੀਆਂ ਹਨ। ਜਾਣ ਵੇਲੇ ਕਹਿ ਗਏ ਉਹਨਾਂ ਨੂੰ, ਬਈ ਇਸ ਤਾਰੇ ਦੀ ਸੇਧ ਤੇ ਤੁਰੇ ਆਉਣਾ, ਤੁਹਾਨੂੰ ਮੇਰਾ ਮਿਲਾਪ ਹੋਸੀ। ਤੇ ਅੱਧੀ ਰਾਤ ਵੇਲੇ ਕਲਗੀਧਰ ਪਾਤਸ਼ਾਹ ਤਾੜੀ ਮਾਰੀ, ਨਗਾਰਾ ਵਜਿਆ ਤੇ ਆਖਿਆ, ਹਿੰਦ ਕਾ ਪੀਰ ਜਾ ਰਿਹਾ ਹੈ, ਜੇ ਕੋਈ ਪਕੜ ਸਕਦਾ ਤਾਂ ਪਕੜ ਕੇ ਦਿਖਾ। ਕੋਈ ਚੋਰੀ ਛੁਪੇ ਨਹੀਂ ਗਏ, ਕੋਈ ਸਾਹਿਬ ਜੀ ਦੀ ਛਾਇਆ ਨੂੰ ਵੀ ਨਹੀਂ ਪਕੜ ਸਕਦਾ। ਸਾਰੀ ਰਾਤ ਤੁਰਦੇ ਤੁਰਦੇ ਤਕਰੀਬਨ 40 ਕੋਹ ਸਫ਼ਰ ਰਾਤ ਵਿੱਚ ਕਲਗੀਧਰ ਪਾਤਸ਼ਾਹ ਨੇ ਕੀਤਾ। ਤੇ ਮਾਛੀਵਾੜੇ ਦੇ ਜੰਗਲਾਂ ਵਿੱਚ ਜਿਸ ਵੇਲੇ ਪਹੁੰਚੇ, ਕੁਛ ਦੇਰ ਆਰਾਮ ਕਰਨ ਵਾਸਤੇ ਜੀ ਕੀਤਾ। ਹੁਣ ਕੋਈ ਉੱਥੇ ਪਲੰਗ ਨਹੀਂ, ਕੋਈ ਘਰ ਨਹੀਂ, ਜਿੱਥੇ ਤਕੀਆ ਰੱਖਣਾ ਸੀ ਉੱਥੇ ਇੱਟ ਦਾ ਸਿਰਾਣਾ ਰੱਖਿਆ।
ਤਾਰਿਆਂ ਦੀ ਸੇਧ ਕਰਕੇ, ਉਸ ਤਾਰੇ ਦੀ ਸੇਧ ਕਰਕੇ ਭਾਈ ਦਇਆ ਸਿੰਘ ਇਤ ਆਦਿਕ ਸਿੱਖ ਪਹੁੰਚੇ। ਜਿਸ ਵੇਲੇ ਤੇ ਤੱਕਿਆ, ਜਿਹੜਾ ਅਨੰਦਪੁਰ ਸਾਹਿਬ ਦੇ ਮਹਿਲਾਂ ਵਿੱਚ ਰਹਿਣ ਦਾ ਵਾਲਾ ਮਾਲਿਕ, ਜਿਸ ਦੇ ਸਿਰ ਤੇ ਚੌੜ ਤੇ ਛਤਰ ਝੁੱਲਦੇ ਸਨ, ਇਸ ਵੇਲੇ ਕੰਡਿਆਂ ਦੀ ਸੇਜ ਤੇ ਸੁੱਤਾ ਪਿਆ। ਸਿਰ ਥੱਲੇ ਕੋਈ ਤਕੀਆ ਨਹੀਂ, ਪੈਰਾਂ ਵਿੱਚ ਕੋਈ ਜੋੜਾ ਨਹੀਂ, ਨਾ ਬੱਚਿਆਂ ਦਾ ਬੱਚੇ ਕੋਲ, ਨਾ ਪਰਿਵਾਰ ਕੋਲ, ਨਾ ਨੀਲਾ ਘੋੜਾ ਕੋਲ, ਕੱਲੇ। ਉਸ ਵੇਲੇ ਭਾਈ ਦਇਆ ਸਿੰਘ ਦੇ ਨੇਤਰਾਂ ਵਿੱਚ ਜਲ ਆ ਗਿਆ। ਪਾਤਸ਼ਾਹ, ਇਹ ਕੀ ਕੌਤਕ? ਆਖਿਆ, ਦਇਆ ਸਿੰਘ, ਦਿੱਤੇ ਵੀ ਉਸ ਸਨ ਅਕਾਲ ਪੁਰਖ ਨੇ, ਲੈ ਵੀ ਉਸ ਲਿੱਤੇ। ਆਪਾਂ ਤਾਂ ਇਹੀ ਕਰਾਂਗੇ ਬੇਨਤੀ, ਮੇਰਾ ਮੁਝ ਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਜਿਸ ਦਾ ਸਭ ਕੁਝ ਦਿੱਤਾ ਹੈ ਉਹਨੇ ਲੈ ਲਿਆ, ਤੇ ਅਸੀਂ ਸ਼ਿਕਾਇਤ ਕਿਉਂ ਕਰੀਏ? ਚਲੋ ਇੱਥੋਂ ਚੱਲੀਏ। ਮੇਰੇ ਸਾਹਿਬ ਉੱਥੋਂ ਚੱਲੇ ਤੇ ਭਾਈ ਗੁਲਾਬੋ ਦੇ ਘਰ ਪਹੁੰਚੇ, ਜੋ ਗੁਰੂ ਘਰ ਦਾ ਸੇਵਕ ਸੀ। ਉਚਾਰਨ ਕਰੋ ਸ੍ਰੀ। ਗੁਲਾਬੋ ਬੜਾ ਖੁਸ਼ ਹੋਇਆ ਬਈ ਕਲਗੀਆਂ ਵਾਲਾ ਆਇਆ, ਪਰ ਪਾਤਸ਼ਾਹ ਦੀ ਹਾਲਤ ਵੇਖ ਕੇ ਹੱਕਾ ਬੱਕਾ ਹੈਰਾਨ ਹੋਇਆ। ਕਾਰਨ ਪੁੱਛਿਆ ਤੇ ਸਾਹਿਬ ਕਹਿਣ ਲੱਗੇ, ਗੁਲਾਬੋ, ਅਨੰਦਪੁਰ ਉਜੜ ਗਈ, ਬੱਚੇ ਸ਼ਹੀਦ ਹੋ ਗਏ, ਸਿੰਘ ਪਿਆਰੇ ਸ਼ਹੀਦੀਆਂ ਪਾ ਗਏ, ਅਸੀਂ ਹੁਣ ਤੇਰੇ ਕੋਲ ਆਏ ਹਾਂ ਕਿਉਂਕਿ ਫੌਜਾਂ ਪਿੱਛੇ ਦੁਸ਼ਮਣ ਲੱਗੀਆਂ ਤੇ ਬਈ ਅਸੀਂ ਕੁਛ ਦਿਨ ਤੇਰੇ ਕੋਲ ਰਵਾਂਗੇ। ਤੇ ਜਿਹੜਾ ਬਹੁਤ ਪਿਆਰ ਕਰਦਾ ਸੀ, ਮੈਂ ਕਲਗੀਧਰ ਪਾਤਸ਼ਾਹ ਦੇ ਚਰਨਾਂ ਨਾਲ ਪ੍ਰੇਮ ਕਰਨਾ, ਮੇਰਾ ਤਾਂ ਸਭ ਕੁਝ ਕਲਗੀਆਂ ਵਾਲਾ ਹੈ, ਮੈਨੂੰ ਸਭ ਕੁਝ ਕਲਗੀਆਂ ਵਾਲੇ ਦਿੱਤਾ ਹੈ। ਉਹ ਗੁਲਾਬੋ ਨੇ ਜਦੋਂ ਸੁਣਿਆ ਤੇ ਡਰ ਗਿਆ। ਗੁਰੂ ਗੋਬਿੰਦ ਸਿੰਘ ਦੇ ਪਿੱਛੇ ਫੌਜਾਂ ਤੇ ਅਨੰਦਪੁਰ ਉਜੜ ਗਿਆ, ਬੱਚੇ ਸ਼ਹੀਦ ਹੋ ਗਏ, ਸਿੰਘ ਪਿਆਰੇ ਸ਼ਹੀਦ ਹੋ ਗਏ, ਇਹ ਗੁਰੂ ਵੀ ਕੁਝ ਦਿਨਾਂ ਬਾਅਦ ਪਕੜਿਆ ਜਾਏਗਾ, ਤੇ ਜੇ ਮੇਰੇ ਘਰੋਂ ਪਕੜਿਆ ਗਿਆ ਤੇ ਮੇਰਾ ਵੀ ਬਾਲ ਬੱਚਾ ਘਾਣੀ ਪੀੜਿਆ ਜਾਏਗਾ। ਬਾਦਸ਼ਾਹ, ਫਿਰ ਤੁਸੀਂ ਬੇਨਤੀ ਹੈ ਕੁਛ ਦੂਰ ਨਿਕਲ ਜਾਓ ਹੋਰ, ਤਾਂ ਕਿ ਫੌਜਾਂ ਤੁਹਾਡੇ ਪਿੱਛੇ। ਸਾਹਿਬ ਸਮਝ ਗਏ, ਕਿਉਂ ਗੁਲਾਬੋ ਡਰ ਲੱਗਦਾ ਹੈ? ਬਾਦਸ਼ਾਹ ਨਹੀਂ, ਮੈਂ ਚਾਹੁੰਦਾ ਤੁਸੀਂ ਇੱਥੋਂ ਕੁਛ ਹੋਰ ਦੂਰ ਨਿਕਲ ਜਾਓ। ਅੱਛਾ ਬਈ ਅਸੀਂ ਕੁਝ ਦਿਨ ਰਵਾਂਗੇ ਫਿਰ ਜਾਵਾਂਗੇ। ਅੰਦਰ ਗਿਆ, ਪਰ ਥਾਲ ਵਿੱਚ ਕੁਝ ਪ੍ਰਸ਼ਾਦ, ਕੱਪੜੇ ਦਾ ਥਾਨ ਉੱਤੇ ਰੱਖ ਕੇ ਲਿਆਇਆ। ਸਾਹਿਬ ਕਹਿਣ ਲੱਗੇ, ਅੱਛਾ ਸਾਨੂੰ ਵਿਦਾ ਕਰਨਾ। ਉਚਾਰਨ ਕਰੋ ਸ੍ਰੀ।
ਉਹ ਜਿਹੜਾ ਪ੍ਰੇਮ ਕਰਦਾ ਸੀ ਕਿ ਮੇਰਾ ਬੜਾ ਪ੍ਰੇਮ ਹੈ ਗੁਰੂ ਨਾਲ, ਤੇ ਗੁਰੂ ਗੋਬਿੰਦ ਸਿੰਘ ਘਰ ਆਏ ਤੇ ਇੱਕ ਰਾਤ ਨਹੀਂ ਠਹਿਰਾਂਦਾ। ਮਸੰਦ ਸੀ ਨਾ ਗੁਰੂ ਕਾ, ਸੇਵਕ ਸੀ, ਸਾਰੀ ਉਮਰ ਗੁਰੂ ਕਾ ਲੈ ਲੈ ਕੇ ਖਾਧਾ। ਅੱਜ ਗੁਰੂ ਅੱਗੇ ਕੁਛ ਦੇਣ ਦਾ ਵੇਲਾ ਆਇਆ ਤੇ ਪ੍ਰੇਮ ਹੀ ਭੁੱਲ ਗਏ। ਸਾਹਿਬ ਕਹਿਣ ਲੱਗੇ, ਚੱਲ ਦਇਆ ਸਿੰਘ ਇੱਥੋਂ ਚੱਲੀਏ ਕੁਝ ਅੱਗੇ। ਕੁਝ ਅੱਗੇ ਗਏ ਤੇ ਫਤਿਹ ਆਖਿਆ, ਇੱਥੇ ਫਤਿਹ ਰਹਿੰਦਾ ਸਿੰਘ। ਉਹਨੂੰ ਬੁਲਾ ਲਿਆ, ਉਹਦੇ ਕੋਲ ਪਤਾ ਲੱਗਿਆ, ਉਹ ਆਇਆ, ਮੱਥਾ ਟੇਕਿਆ, ਆਓ ਮੇਰੇ ਪਾਤਸ਼ਾਹ, ਮੈਂ ਤੇਰੇ ਨਾਲ ਬੜਾ ਨੇਹ ਰੱਖਣਾ, ਪਿਆਰ ਰੱਖਣਾ। ਪਾਤਸ਼ਾਹ ਕਹਿਣ ਲੱਗੇ, ਫਤਿਹ ਬਈ ਕੁਝ ਸੇਵਾ ਕਰੇਗਾ? ਕਿਉਂ ਨਹੀਂ ਕਰਾਂਗਾ, ਮੇਰਾ ਤਾਂ ਸਭ ਕੁਝ ਹੈ ਹੀ ਤੇਰਾ। ਪਾਤਸ਼ਾਹ ਕਹਿਣ ਲੱਗੇ, ਫਿਰ ਤੇਰੇ ਕੋਲ ਜਿਹੜੀ ਘੋੜੀ ਹੈ ਨਾ, ਉਹ ਸਾਨੂੰ ਦੇ। ਬਈ ਵੇਖ, ਅਸੀਂ ਤੁਰ ਤੁਰ ਕੇ ਥੱਕ ਗਏ, ਹੁਣ ਅੱਗੇ ਵੀ ਪੈਂਡਾ ਕਰਨਾ, ਤੇ ਉਹ ਘੋੜੀ ਜਾ ਘਰੋਂ ਲਿਆ। ਮਨ ਵਿੱਚ ਸੋਚਦਾ, ਹੁਣ ਗੁਰੂ ਜੇ ਘੋੜੀ ਲੈ ਗਿਆ, ਇਹਨੇ ਕਿਹੜੀ ਮੋੜਨੀ ਹੈ, ਇਹਦੇ ਪਿੱਛੇ ਫੌਜਾਂ ਲੱਗੀਆਂ ਤੇ ਪਤਾ ਨਹੀਂ ਗੁਰੂ ਵੀ ਕੱਲ੍ਹ ਨੂੰ ਕਿੱਥੇ ਹੋਵੇ ਤੇ ਮੇਰੀ ਘੋੜੀ ਵੀ ਲੈ ਜਾਵੇ। ਹੁਣ ਸ਼ਰਮ ਵੀ ਆਉਂਦੀ ਹੈ ਮਨਾ ਕਰਨ ਨੂੰ। ਘਰ ਗਿਆ, ਇਹਦੇ ਕੋਲ ਇੱਕ ਵੱਡੀ ਘੋੜੀ ਸੀ, ਇੱਕ ਛੋਟੀ। ਉਹ ਜਾ ਕੇ ਨਾ ਛੋਟੀ ਜਿਹੀ ਘੋੜੀ ਸੀ ਜਿਹੜੀ, ਉਹ ਲਿਆਇਆ। ਮਹਾਰਾਜ ਇਹ ਹਾਜ਼ਰ ਹੈ। ਸਾਹਿਬ ਕਹਿਣ ਲੱਗੇ, ਨੀਲੇ ਤੇ ਚੜ੍ਹਨ ਵਾਲਾ ਇਹ ਨਿੱਕੀ ਜਿਹੀ ਘੋੜੀ ਤੇ ਚੜ੍ਹੇਗਾ? ਉਚਾਰਨ ਕਰੋ ਸ੍ਰੀ, ਇਹ ਲਿਆਇਆ ਸਾਡੇ ਵਾਸਤੇ। ਫਤਿਹ ਵੱਡੀ ਘੋੜੀ ਲਿਆ। ਮਹਾਰਾਜ ਉਹ ਹੈ ਨਹੀਂ, ਕੋਈ ਲੈ ਗਿਆ। ਕਲਗੀਆਂ ਵਾਲੇ ਨੇ ਆਖਿਆ, ਅੱਛਾ ਨਹੀਂ ਤਾਂ ਫਿਰ ਨਾ ਸਹੀ, ਇਹ ਵੀ ਲੈ ਜਾ। ਸ਼ੁਕਰ ਕੀਤਾ, ਚਲੋ ਇਹ ਵੀ ਬਚ ਗਈ। ਹੁਣ ਇਹ ਪ੍ਰੇਮ ਦਾ ਇਮਤਿਹਾਨ ਹੋ ਰਿਹਾ। ਘਰ ਜਿਸ ਵੇਲੇ ਆਇਆ ਤੇ ਘੋੜੀ ਨੂੰ ਵੇਖਦਾ, ਉਹ ਧਰਤੀ ਤੇ ਪਈ ਹੈ, ਕਿਉਂਕਿ ਜਦੋਂ ਇਹ ਆਵੇ ਘਰ ਤੇ ਘੋੜੀ ਹਿਣਨਾਂਦੀ ਸੀ, ਆਵਾਜ਼ ਦਿੰਦੀ ਸੀ ਬਈ ਆ ਗਏ। ਅੱਜ ਬੋਲੀ ਨਹੀਂ, ਇਹ ਅੱਗੇ ਹੋਇਆ, ਪੈਰ ਦੀ ਟੁੰਬ ਵੀ ਮਾਰੀ, ਹੱਥ ਨਾਲ ਵੀ ਹਿਲਾਇਆ, ਘੋੜੀ ਨਾ ਹਿੱਲੀ। ਕੀ ਤੱਕਦਾ, ਘੋੜੀ ਨੂੰ ਸੱਪ ਲੜ ਗਿਆ ਤੇ ਉਹ ਮਰ ਗਈ। ਕਿਉਂਕਿ ਪਾਤਸ਼ਾਹ ਨੇ ਕਹਿ ਦਿੱਤਾ ਨਾ, ਨਹੀਂ ਤਾਂ ਫਿਰ ਨਾ ਸਹੀ। ਸਾਧ ਸੰਗਤ ਬਹੁਤੇ ਕਹਿੰਦੇ ਨੇ ਅਸੀਂ ਪ੍ਰੇਮ ਕਰਨੇ ਆ, ਨਿਤਨੇਮ ਕਰਨੇ ਆ, ਪਤਾ ਉਦੋਂ ਲੱਗਦਾ ਜਦੋਂ ਗੁਰੂ ਪਰਚਾ ਪਾ ਦਿੰਦਾ, ਇਮਤਿਹਾਨ ਲੈਂਦਾ। ਇਸ ਵਾਸਤੇ ਸੰਗਤ ਵਿੱਚ ਆਂਦੇ ਰਹੀਏ, ਨਾਮ ਜਪਦੇ ਰਹੀਏ, ਰਸਨਾ ਜਪਦੀ ਰਵੇ ਸ੍ਰੀ ਵਾਹਿਗੁਰੂ। ਮਨ ਵਿੱਚ ਕਦੇ ਹਉਮੈ ਨਾ ਆਵੇ। ਜਦੋਂ ਕਿਸੇ ਵੇਲੇ ਐਸਾ ਪਰਚਾ ਗੁਰੂ ਨੇ ਪਾਇਆ, ਤੇਰਾ ਸਿਮਰਨ ਤੈਨੂੰ ਬਚਾਏਗਾ।
ਤੇਰੀ ਕੀਤੀ ਸੇਵਾ ਨਿਮਰਤਾ ਨਾਲ ਉਹ ਤੇਰੀ ਗੁਰੂ ਅੱਗੇ ਹਾਜ਼ਰੀ ਭਰੇਗੀ। ਪਾਤਸ਼ਾਹ, ਇਹ ਤੇਰੇ ਹੀ ਬਾਲਕ ਹਨ, ਇਹਨਾਂ ਨੂੰ ਬਖਸ਼। ਉਚਾਰਨ ਕਰੋ ਸ੍ਰੀ। ਤਾਂ ਗੁਰੂ ਕਿਰਪਾ ਕਰੇ, ਗੁਰੂ ਦਰ ਤੇ ਆਂਦੇ ਰਹੀਏ, ਨਿਮਰਤਾ ਨਾਲ ਨਾਮ ਜਪਦੇ ਰਹੀਏ, ਸੇਵਾ ਕਰਦੇ ਰਹੀਏ। ਜਿਹੜੀ ਸੇਵਾ ਗੁਰੂ ਨੇ ਦਿੱਤੀ ਹੈ ਉਹਨੂੰ ਅਸੀਂ ਕਰੀਏ, ਦੂਜੀ ਦੇ ਸੇਵਾ ਵੱਲ ਨਾ ਤੱਕੀਏ। ਸਾ ਸੇਵਾ ਕੀਤੀ ਸਫਲ ਹੈ ਜੇ ਸਤਿਗੁਰ ਕਾ ਮਨ ਮੰਨੇ। ਜਾਂ ਸਤਿਗੁਰ ਕਾ ਮਨ ਮੰਨਿਆ ਤਾਂ ਪਾਪ ਕਸਮਲ ਪੰਨੇ। ਜੇ ਤੇਰੀ ਸੇਵਾ ਤੇ ਗੁਰੂ ਖੁਸ਼ ਹੋ ਗਿਆ, ਤੇਰੇ ਪਾਪ ਨਾਸ਼ ਹੋ ਜਾਣ। ਤੇ ਬਾਬਾ ਜੀ ਕਿਆ ਕਰਦੇ ਸਨ? ਜਿਹਦੇ ਪਾਪ ਖਤਮ ਹੋ ਗਏ ਉਹਦੇ ਦੁੱਖ ਵੀ ਮਿਟ ਗਏ, ਕਿਉਂਕਿ ਦੁੱਖ ਤਾਂ ਲੱਗਦੇ ਹੀ ਪਾਪਾਂ ਨਾਲ ਹਨ, ਪਾਪਾਂ ਕਰਕੇ। ਤੇ ਜੇ ਪਾਪ ਹੀ ਨਹੀਂ ਰਹੇ, ਜਿਹਦਾ ਲੇਖਾ ਹੀ ਨਾ ਰਿਹਾ, ਉਹਨੂੰ ਟੈਕਸ ਕਿੱਥੋਂ ਲੱਗਣਾ? ਉਚਾਰਨ ਕਰੋ ਸ੍ਰੀ। ਟੈਕਸ ਤਾਂ ਉਹਨੂੰ ਹੀ ਲੱਗੇਗਾ ਨਾ ਜਿਹਦਾ ਲੇਖਾ ਖੜੋਤਾ ਹੋਏਗਾ। ਬਈ ਤੂੰ ਇੰਨੇ ਰੁਪਈਏ ਦੇਣੇ ਨੇ ਗਵਰਨਮੈਂਟ ਦੇ, ਇੰਨਾ ਟੈਕਸ ਲੱਗੇ। ਜਿਹਦਾ ਲੇਖਾ ਹੀ ਮਾਫ ਹੋ ਗਿਆ ਉਹਨੂੰ ਟੈਕਸ ਕਾਹਦਾ? ਜਿਹਦੇ ਪਾਪ ਹੀ ਖਤਮ ਹੋ ਗਏ ਉਹਦੇ ਦੁੱਖ ਵੀ ਮਿਟ ਗਏ। ਉਚਾਰਨ ਕਰੋ ਸ੍ਰੀ। ਇਸ ਵਾਸਤੇ ਸਾਹਿਬ ਕਹਿੰਦੇ ਨੇ, ਦੁਰਤ ਗਵਾਇਆ ਹਰ ਪ੍ਰਭ ਆਪੇ। ਜਪੋ।
ਦੁਰਤ ਗਵਾਇਆ ਹਰ ਪ੍ਰਭ ਆਪੇ।
ਦੁਰਤ ਗਵਾਇਆ ਹਰ ਪ੍ਰਭ ਆਪੇ। ਮਿਟ ਗਏ ਪਾਪ।
ਦੁਰਤ ਗਵਾਇਆ ਹਰ ਪ੍ਰਭ ਆਪੇ।
ਸਭ ਸੰਸਾਰ ਉਬਾਰਿਆ। ਜਪੋ।
ਸਭ ਸੰਸਾਰ
ਵਾਰਿਆ, ਦੁਰਤ ਗਵਾਇਆ ਹਰ ਪ੍ਰਭ ਆਪੇ। ਵਾਹਿਗੁਰੂ ਜੀ।
ਦੁਰਤ ਗਵਾਇਆ ਹਰ ਪ੍ਰਭ ਆਪੇ।
Waheguru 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 waheguru.
Waheguru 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 Waheguru. ਦੁਰਤ ਗਵਾਇਆ ਹਰ ਪ੍ਰਭ ਆਪੇ, ਦੁਰਤ ਗਵਾਇਆ ਹਰ ਪ੍ਰਭ ਆਪੇ। ਸਭ ਸੰਸਾਰ ਉਬਾਰਿਆ, ਜਪੋ
ਸਭ ਸੰਸਾਰ
ਉਬਾਰਿਆ, ਦੁਰਤ ਗਵਾਇਆ ਹਰ ਪ੍ਰਭ ਕਰੋ ਕਿਰਪਾ। ਹਰ ਪ੍ਰਭ ਆਪੇ।